ਅੱਜ ਨਾ ਤੁਹਾਨੂੰ ਸਾਇਕਲ ਦੇ ਫ੍ਰੀ ਵੀਲ ਤੋਂ ਇੱਕ ਜੁਗਾੜ ਬਣਾ ਕੇ ਦਿਖਾਉਣੇ ਆ। ਸਭ ਤੋਂ ਪਹਿਲਾਂ ਉਹਦੇ ਆਪਾਂ ਦੰਦੇ ਕੱਟ ਦੇਣੇ। ਦੰਦੇ ਕੱਟਣ ਤੋਂ ਬਾਅਦ ਬਾਹਰਲੀ ਸਾਈਡ 1 ਫੁੱਟ ਦਾ ਲੈ ਕੇ ਆਪਾਂ ਟੋਟਾ ਵੈਲਡਿੰਗ ਕਰ ਦੇਣਾ ਤੇ ਅੰਦਰ ਉਹਦੇ ਫ੍ਰੀ ਵੀਲ ਦੇ ਟੋਟਾ ਵੈਲਡਿੰਗ ਕਰ ਦੇਣਾ। ਉਸ ਤੋਂ ਬਾਅਦ ਇੱਕ ਪੁਰਾਣਾ ਜੋ ਗੱਡੀਆਂ ਦੇ ਨਟ ਖੋਲ੍ਹਣ ਵਾਲਾ ਪਾਨਾ ਹੁੰਦਾ, ਉਹਨੂੰ ਕੱਟ ਕੇ ਉਹ 'ਤੇ ਯੂ ਆਕਾਰ ਦਾ ਇਹ ਗ੍ਰਿਲ ਪੱਤੀ ਦਾ ਬਣਾ ਕੇ ਆਪਾਂ ਵੈਲਡਿੰਗ ਕਰ ਦੇਣੀ ਆ। ਇਹ ਆਪਣੇ ਕੋਲੇ ਗੱਡੀਆਂ ਦੇ ਟਾਇਰ ਖੋਲ੍ਹਣ ਵਾਸਤੇ ਤੇ ਜੈਕ ਲਾਉਣ ਵਾਸਤੇ ਬਹੁਤ ਹੀ ਵਧੀਆ ਜੁਗਾੜ ਬਣ ਗਿਆ। ਇਹਨੂੰ ਜਿਵੇਂ ਆਪਾਂ ਨੂੰ ਵਾਰੀ-ਵਾਰੀ ਰਾਡ ਕੱਢਣ ਦੀ ਲੋੜ ਪੈਂਦੀ ਹੈ, ਕੱਢਣ ਦੀ ਲੋੜ ਨਹੀਂ, ਅੱਗੇ ਨੂੰ ਕੰਮ ਕਰੂ ਤੇ ਪਿੱਛੇ ਨੂੰ ਫ੍ਰੀ ਹੋ ਜਾ ਕਰੂ। ਇਹ ਵਾਰੀ-ਵਾਰੀ ਆਪਾਂ ਰਾਡ ਕੱਢਣੀ ਆ ਤਾਂ ਬਹੁਤ ਟਾਈਮ ਲੱਗ ਜਾਂਦਾ। ਤੇ ਜੈਕ ਲਾਉਣ ਵਾਸਤੇ ਵੀ ਇਹ ਬਹੁਤ ਹੀ ਵਧੀਆ ਜੁਗਾੜ ਆ। ਜਿਵੇਂ ਗੱਡੀ ਦੇ ਆਪਾਂ ਟਾਇਰ ਖੋਲ੍ਹਣਾ, ਜੈਕ ਲਾਉਣਾ, ਉਹਦੇ ਵਾਸਤੇ ਵੀ ਇਹ ਅੱਗੇ ਨੂੰ ਕੰਮ ਕਰੂਗਾ ਤੇ ਪਿੱਛੇ ਨੂੰ ਫ੍ਰੀ ਹੋ ਜਾਊਗਾ। ਇਹਦੇ ਨਾਲ ਆਪਣੇ ਟਾਈਮ ਦੀ ਬਚਤ ਹੋਊਗੀ ਤੇ ਵਧੀਆ ਪ੍ਰੋਡਕਟ ਹੈ, ਜੁਗਾੜ ਹੈ, ਬਣਾ ਕੇ ਗੱਡੀਆਂ ਦੇ ਵਿੱਚ ਰੱਖੋ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਤੇ ਕਮੈਂਟ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।